ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਤੀ ਮਾਜਰੇ ਵਾਲੀ ਮੋਟਰ ਤੇ ਗੇੜਾ ਮਾਰਨ ਆਲੂਆਂ ਵੱਲ। ਇਹ ਖੜਾ ਆਪਣਾ ਐਲ ਆਰ, ਇਹਨੂੰ ਦੋ ਪਾਣੀ ਲੱਗ ਗਏ ਤੇ ਬਾਕੀ ਇੱਕ ਯੂਰੀਆ ਲਾਤਾ, ਇੱਕ ਸਪਰੇਅ ਹੋ ਗਈ ਆਲੂਆਂ ਨੂੰ। ਤੇ ਹੁਣ ਉਹ ਪਰਲੇ ਖੇਤ ਨੂੰ ਲਾਉਂਦੇ ਆ ਕੱਲ੍ਹ ਨੂੰ ਪਾਣੀ, ਦੁਬਾਰਾ ਮੋੜਦੇ ਆ। ਥੋੜ੍ਹੀ ਜਿਹੀ ਕੋਰੇ ਦੀ ਸੰਭਾਵਨਾ ਲੱਗਦੀ ਆ, ਜਿਹੜੀ ਪਛਵਾ ਠੰਡੀ ਚੱਲਦੀ ਆ ਤੇ ਕੋਰਾ ਪੈਣ ਦੇ ਚਾਂਸ ਹੈਗੇ ਨੇ, ਉਹਦੇ ਕਰਕੇ ਆਲੂ ਗਿੱਲੀ ਰੱਖੀਏ ਥੋੜ੍ਹੇ ਜਿਹੇ। ਇੱਧਰਲਾ ਖੇਤ ਆਪਣਾ ਠੀਕ ਆ, ਆ ਦੇਖੋ ਖਾਲੀਆਂ 'ਚ ਗਿੱਲ ਹੈਗੀ ਆ ਬਸ। ਬਾਕੀ ਪਰਲਾ ਖੇਤ ਏ ਭਰਨੇ ਵਾਲਾ ਹੋਇਆ ਹੋਇਆ, ਉਹ ਭਰਦੇ ਆ ਕੱਲ੍ਹ ਨੂੰ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਤੀਆ ਪਾਣੀ ਮੋੜੇ ਤੋਂ ਬਾਅਦ ਇੱਕ ਯੂਰੀਆ ਫੇਰ ਪਵਾਵਾਂਗੇ। ਬਾਕੀ ਆਲੂ ਤੁਸੀਂ ਦੇਖ ਸਕਦੇ ਹੋ ਕਿੱਦਾਂ ਖੜਾ ਏ, ਕਰੋ ਚੈੱਕ। ਇਹ ਆਲੂ ਆਪਾਂ ਲਾਇਆ ਹੋਇਆ ਏ ਦੋ ਤਿੰਨ ਨਵੰਬਰ ਦਾ, ਤੇ ਅਜੇ ਪਾਣੀ ਤੋਂ ਗਿਣੀਏ ਅੱਜ ਪੂਰੇ ਮਹੀਨੇ ਦਾ ਆਲੂ ਹੋ ਗਿਆ ਆਪਣਾ ਇਹ, ਦੇਖੋ। ਤੇ ਪਰਲੀ ਮੋਟਰ ਤੇ ਵੀ ਜਾ ਕੇ ਦਿਖਾਉਨੇ ਆਪਾਂ ਤੁਹਾਨੂੰ, ਜਿਹੜਾ ਆਪਣਾ ਟੌਰਸ ਖੜਾ ਮਾਜਰੀ ਮੋਟਰ ਤੇ, ਉਹਦੇ ਵੀ ਕਰਾਉਣੇ ਆ ਦਰਸ਼ਨ ਵੀ ਕਿੱਦਾਂ ਦਾ ਖੜਾ ਹੈ। ਉਹਨੂੰ ਵੀ ਦੂਜਾ ਪਾਣੀ ਚੱਲ ਰਿਹਾ। ਲਓ ਜੀ, ਹੁਣ ਇੱਧਰਲੇ ਖੇਤ 'ਚ ਆ ਗਏ ਆਪਾਂ। ਇੱਧਰ ਵੀ ਆਲੂ ਆਪਣਾ ਵਧੀਆ ਖੜਾ ਪੂਰਾ, ਦੇਖੋ। ਇੱਕ ਆਹ ਪ੍ਰੋਬਲਮ ਜੀ ਇਹਨੂੰ ਹੈਗੀ ਆ, ਪੱਤੇ ਜੇ ਇਕੱਠੇ ਜਿਹੇ ਹੋਈ ਜਾਂਦੇ ਨੇ, ਇਹ ਪਤਾ ਨਹੀਂ ਕੀ ਪ੍ਰੋਬਲਮ ਆ, ਪਤਾ ਨਹੀਂ ਮੌਸਮ ਕਰਕੇ ਆ ਜਾਂ ਕੋਈ ਪ੍ਰੋਬਲਮ ਆ ਇਹਨੂੰ। ਤੇ ਜਿਹੜੀ ਅਗਲੀ ਸਪਰੇਅ ਕਰਨੀ ਆ ਫਿਰ ਦੇਖ ਕੇ ਉਹੀ ਜੀ ਵਿੱਚ ਦਵਾਈ ਪਾਵਾਂਗੇ, ਜਿਵੇਂ ਵੀ ਕੰਡੀਸ਼ਨ ਹੋਊਗੀ ਆਲੂਆਂ ਦੀ ਉਸ ਹਿਸਾਬ ਨਾਲ। ਬਾਕੀ ਤੁਹਾਡੇ ਸਾਹਮਣੇ ਨੇ, ਦੇਖੋ। ਆਲੂ ਸ਼ੁਰੂ ਸ਼ੁਰੂ 'ਚ ਬਹੁਤ ਔਖਾ ਤੁਰਿਆ ਆਲੂ ਨੇ, ਹੁਣ ਥੋੜ੍ਹੀ ਜਿਹੀ ਗਰੋਥ ਕਰੀ ਆ ਉਹ ਵੀ। ਦੇਖ ਲਓ, ਪਾਣੀ ਤੋਂ ਪਾਣੀ, ਜੇ ਪਾਣੀ ਤੋਂ ਦਿਨ ਗਿਣਦੇ ਆ ਆਪਾਂ, ਅੱਜ ਮਹੀਨੇ ਦੇ ਹੋ ਗਏ।
ਤੇ ਮਹੀਨੇ ਦੇ ਹਿਸਾਬ ਨਾਲ ਵੀ ਆਲੂਆਂ ਦੀ ਗਰੋਥ ਘੱਟ ਆ, ਜਾਂ ਫਿਰ ਕੋਈ ਸਮਾਨ ਪਾਉਂਦੇ ਆ ਰੇਹ ਨਾਲ, ਰੇਹ ਦੇ ਵਿੱਚ ਮਿਕਸ ਕਰਕੇ ਕੋਈ ਸਮਾਨ ਸੁੱਟਦੇ ਆ ਇਹਦੇ ਵਿੱਚ, ਜਿਹੜਾ ਥੋੜ੍ਹਾ ਜਿਹਾ ਆਲੂ ਉੱਠੇ। ਤੇ ਬਾਕੀ ਬੂਟਾ ਪੱਟ ਕੇ ਦੇਖਿਆ ਦੀ ਆਪਾਂ, ਦਸ ਗਿਆਰਾਂ ਦਾਣੇ ਚੱਕੇ ਹੋਏ ਨੇ, ਜਿਹਦੇ ਵਿੱਚੋਂ ਗੋਲੀ ਸਾਈਜ਼ ਦੇ ਪੰਜ ਛੇ ਦਾਣੇ ਨੇ ਤੇ ਬਾਕੀ ਹਲੇ ਤਿਆਰ ਵੀ ਹੋਣਾ ਆਲੂ ਨੇ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਇੱਕ ਬੂਟਾ ਪੱਟ ਕੇ। ਸਾਰਿਆਂ ਤੋਂ ਮਾੜਾ ਬੂਟਾ ਪੱਟਦੇ ਹਾਂ ਆਪਾਂ, ਜਿਵੇਂ ਮੰਨ ਕੇ ਚਲੋ ਆਹ ਖੜਾ ਏ, ਇਹ ਪੱਟ ਕੇ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ, ਦਾਣੇ ਵਧੀਆ ਚੱਕੇ ਹੋਏ ਨੇ ਆਲੂ ਨੇ, ਇਹ ਕੋਈ ਪ੍ਰੋਬਲਮ ਨਹੀਂ। ਥੋੜ੍ਹੀ ਜਿਹੀ ਗਰੋਥ ਘੱਟ ਆ ਬੇਲ ਦੀ ਉੱਪਰ ਨੂੰ। ਆ ਗਿਣ ਲਓ ਕਿੰਨੇ ਦਾਣੇ, ਦੋ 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 ਚਾਰ ਛੇ ਸੱਤ ਅੱਠ ਨੌ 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 ਦਾਣੇ ਤਾਂ ਬੂਟੇ ਨੂੰ ਹੋ ਗਏ। ਆਹ ਪਰਲੇ ਬੂਟੇ ਦਾ ਏ, ਉਹੀ ਮੰਨ ਕੇ ਲਓ ਨੌ ਦਸ ਦਾਣੇ ਹੈਗੇ ਨੇ ਵਧੀਆ। ਦੇਖੋ ਆਹ ਸਾਈਜ਼ ਕਿੰਨਾ ਵਧੀਆ ਬਣਾਇਆ, ਗੋਲੀ ਤੋਂ ਗੋਲੀ ਸਾਈਜ਼ ਹੈਗਾ, ਗੋਲੀ ਤੋਂ ਉੱਪਰ ਆ ਥੋੜ੍ਹਾ ਜਿਹਾ। ਦਾਣਿਆਂ ਦੀ ਕੋਈ ਪ੍ਰੋਬਲਮ ਨਹੀਂ, ਥੋੜ੍ਹੀ ਜਿਹੀ ਗਰੋਥ ਘੱਟ ਆਲੂ ਦੀ, ਇਹਦੀ ਉਹ ਪ੍ਰੋਬਲਮ ਆ। ਬਾਕੀ ਇਹ ਮੰਨ ਕੇ ਚੱਲੋ ਫਰਵਰੀ 'ਚ ਜਾ ਕੇ, ਫਰਵਰੀ ਦੇ ਪੰਦਰਾਂ ਪੰਦਰਾਂ ਤਰੀਕ ਦੇ ਲਵੇ ਜਾ ਕੇ ਪੱਟਣ ਵਾਲਾ ਹੋਊਗਾ ਪੱਕੀ ਪਟਾਈ 'ਚ। ਹੋਰ ਇਹਨੇ ਆਪਣੇ ਸੱਤ ਕਿੱਲੇ। ਲਓ ਜੀ, ਚੱਲਦਾ ਟੌਰਸ ਆਲੂ ਨੂੰ ਪਾਣੀ ਦੂਜਾ, ਤੇ ਪਰਲਾ ਪਲਾਟ ਆਪਣਾ ਭਰ ਗਿਆ ਤੇ ਆਹ ਖੇਤ ਰਹਿੰਦਾ ਏ। ਤੇ ਮੁਲਾਜ਼ਮ ਪਾ ਰਿਹਾ ਰੇਹ ਮੂਰੇ ਮੂਰੇ ਛਿੱਟਾ ਦੇ ਕੇ। ਬਾਕੀ ਇੱਧਰਲੇ ਪਾਸੇ ਪਾਇਆ ਦੀ ਆਪਾਂ ਹੱਥਾਂ ਨਾਲ ਕੇਰ ਕੇ ਪੱਟਾਂ ਦੇ ਉੱਪਰ, ਤੇ ਇੱਕ ਖੇਤ 'ਚ ਇਦਾਂ ਪਾ ਕੇ ਦੇਖਦੇ ਆ ਵੀ ਕੋਈ ਫਰਕ ਹੈਗਾ ਜਾਂ ਨਹੀਂ ਕੇਰ ਯਾਰ ਛਿੱਟਾ ਦੇ ਕੇ ਰੇਹ ਪਾਉਣ ਦਾ, ਤੇ ਪਤਾ ਲੱਗ ਜੂ। ਤੇ ਹੈਗਾ ਉਰੇ ਦੋ ਕੁ ਘੰਟੇ ਦਾ ਕੰਮ, ਦੋ ਘੰਟੇ 'ਚ ਆਪਣੇ ਉਰੇ ਆਲੂ ਭਰ ਜਾਣੇ ਨੇ। ਤੇ ਪਿੰਡ ਵੀ ਆਪਣੇ ਆਲੂ ਭਰਨੇ ਵਾਲੇ ਨੇ, ਉੱਥੇ ਵੀ ਜਾ ਕੇ ਚਲਾਉਂਦੇ ਆ ਮੋਟਰ। ਰੇਹ ਪਾਏ ਤੋਂ ਬਾਅਦ ਬੰਦੇ ਨੂੰ ਸਮਾ ਕੇ ਜਾਂਦੇ ਆ ਕਹੀ, ਆਪੇ ਲਾਊਗਾ ਪਾਣੀ। ਬਾਕੀ ਦੇਖੋ ਇਦਾਂ ਦਾ ਖੜਾ ਆਲੂ ਇਹ।
ਪਿੰਡ ਵੀ ਚੱਲਦਾ ਜੀ ਪਾਣੀ ਦਾ ਕੰਮਕਾਰ, ਆਲੂ ਚੱਲਦਾ ਪਾਣੀ ਚੌਥਾ ਤੇ ਕੋਰਾ ਪੈ ਰਿਹਾ ਆਪਣੇ ਵੀ ਹੋ ਗਏ ਦੋ ਦਿਨ ਕੋਰਾ ਪੈਂਦੇ ਨੂੰ, ਉਹਦੇ ਕਰਕੇ ਪਤਲਾ ਪਤਲਾ ਪਾਣੀ ਮੋੜਦੀ ਆਲੂਆਂ ਨੂੰ ਤੇ ਬਚਾਅ ਹੋ ਜਾਊਗਾ ਆਲੂਆਂ ਦਾ। ਤੇ ਲੱਗੇ ਹੋਏ ਨੇ ਮੁਲਾਜ਼ਮ ਭਰਨ, ਤਕਰੀਬਨ ਰਹਿ ਗਿਆ ਉਰੇ ਕਿੱਲੇ ਦਾ ਗੇੜ। ਤੇ ਮਾਜਰੀ ਮੋਟਰ ਤੇ ਵੀ ਜਾ ਕੇ ਚਲਾਉਂਦੇ ਆ ਮੋਟਰ, ਇੱਕ ਵਜੇ ਆਉਣੀ ਆ ਲਾਈਟ। ਬਾਕੀ ਦੇਖਦੇ ਆ ਆਹ ਪਾਣੀ ਤੋਂ ਬਾਅਦ ਜੇ ਰੇਟ ਆਲੂ ਦਾ ਵਧੀਆ ਰਿਹਾ ਫੇਰ ਪਟਾਈ ਕਰਾਂਗੇ ਕੱਚੀ। ਤੇ ਬਾਕੀ ਹੁਣ ਰੇਟ ਆ ਗਿਆ ਇੱਕੋ ਲੱਖ ਤੋਂ ਡਾਊਨ, ਵਿੱਚ ਵਿੱਚ ਤਾਂ ਜ਼ਿਮੀਂਦਾਰਾਂ ਨੇ ਵੀਹ ਰੁਪਈਏ ਨੂੰ ਵੀ ਐਲ ਆਰ ਵੇਚਿਆ ਏ, ਜਿਨ੍ਹਾਂ ਨੇ ਪਟਾਈ ਲਾ ਲਈ ਤੇ ਵਪਾਰੀ ਨਾਲ ਪਹਿਲਾਂ ਗੱਲ ਨਹੀਂ ਕਰੀ, ਬਿਨਾਂ ਪੁੱਛੇ ਕੋਈ ਵੀ ਵੀਰ ਪਟਾਈ ਨਾ ਕਰੋ। ਜੇ ਕਿਸੇ ਵੀਰ ਨੇ ਲਾਉਣੀ ਆ ਪਹਿਲਾਂ ਵਪਾਰੀ ਨੂੰ ਪੁੱਛੋ, ਜੇ ਉਹ ਮਾਲ ਲੈਂਦਾ ਏ ਤਾਂ ਪਟਾਈ ਲਾਓ। ਤੇ ਕੱਲ੍ਹ ਦੀ ਰਿਪੋਰਟ ਹੈਗੀ ਆ, ਕਹਿੰਦੇ ਵੀ ਤੇਈ ਚੌਵੀ ਰੁਪਈਏ ਰੇਟ ਚੱਲਦਾ ਸੈਂਪਲ ਪਾਸ ਦਾ। ਬਾਕੀ ਦੇਖੋ ਅੱਜ ਦੀ ਕੀ ਰਿਪੋਰਟ ਹੋ ਸਕਦੀ ਆ। ਤੇ ਰੇਟ ਆਪਾਂ ਰੋਜ਼ ਦੱਸਿਆ ਕਰਾਂਗੇ, ਵੀਡੀਓ ਨਾਲ ਬਣੇ ਰਿਹਾ ਕਰੋ, ਰੋਜ਼ ਦੇ ਰੋਜ਼ ਰੇਟ ਦੱਸਿਆ ਕਰਾਂਗੇ ਵੀਡੀਓ 'ਚ। ਬਾਕੀ ਇਹ ਆਲੂ ਹੋ ਗਿਆ ਆਪਣਾ ਤਕਰੀਬਨ ਸੱਠ ਦਿਨ ਦੇ ਲਵੇ ਹੋਣੇ ਵਾਲਾ ਏ। ਬਾਕੀ ਦੇਖੋ ਇੱਦਾਂ ਦਾ ਖੜਾ ਏ, ਦੋ ਸਪਰੇਆਂ ਹੋ ਗਈਆਂ ਤੇ ਤੇ ਪੂਰਾ ਵਧੀਆ ਓਕੇ ਦੀ ਰਿਪੋਰਟ, ਫੁੱਲ ਵਧੀਆ ਆਲੂ ਆ। ਹਾਂ ਛੋਟੂ,
हाँ जी।
ਬਾਕੀ ਬੰਦੇ ਨਾਲ ਗੱਲ ਕਰਾਉਣਾ ਮੁਲਾਜ਼ਮ ਨਾਲ। आलू को पानी देना है, जब सभी खाली में फिर गया ना पानी, जब ही बंद, ना ज़्यादा डालना ना कम डालना, ठीक है।
हाँ जी। ठीक। ठीक। ठीक है।
उधर से भर रहा है
हाँ जी, दोनों पता।
ਪਰਲਾ ਪਟਾ ਵੀ ਤੇ ਇਧਰਲਾ ਪਟਾ ਵੀ।
हाँ जी।
ਇਹ ਆਈ ਆਪਣਾ ਮੁਲਾਜ਼ਮ ਸੂਰਜ ਕੁਮਾਰ, ਇਹ ਕਰਦਾ ਡੰਗਰਾਂ ਦਾ ਕੰਮ ਤੇ ਮਾੜਾ ਮੋਟਾ ਕਰਦਾ ਖੇਤੀ ਦਾ। ਤੇ ਉਹ ਬੰਦਾ ਆਪਣਾ ਖੇਤੀ ਵਾਲਾ ਹੀ ਆ, ਸਾਰਾ ਖੇਤੀ ਦਾ ਕੰਮ ਕਰਦਾ, ਭੋਲਾ ਨਾਥ। ਦੇਖਾਂ ਤਾਂ ਕਿੰਨਾ ਕੁ ਪਾਣੀ ਲਾਉਣਾ, ਪਿੱਛੇ ਜਾ ਕੇ ਦੇਖਿਆ ਯਾਰ, ਬੇਲ ਨਹੀਂ ਤੋੜਨੀ ਨਾਲੇ।
नहीं तोड़ता तो।
ਪਤਾ ਕਿਆ ਬਾਤ ਆ ਵੀ ਬੇਲ ਗਿਰ ਗਿਆ ਪਾਣੀ ਕਮ ਤੁਰਤਾ ਹੈ ਖਾਲੀ ਮੈਂ। ਉਹ ਪਿੱਛੇ ਜਾ ਕੇ ਸਭ ਹੀ ਦੇਖ ਲਿਆ, ਚੈੱਕ ਕਰ ਲਿਆ ਵੀ ਫਿਰ ਗਿਆ, ਦੇਖ ਕਰ ਪਾਣੀ ਲਾਉਣਾ, ਠੀਕ ਆ।
हाँ। ठीक है।
ਔਰ ਔਰ ਪੈ ਜਾਣ ਦੇ ਇਸਮੇਂ, ਇੱਧਰਲੇ ਪਾਸੇ ਕੰਮ ਹੈ। ਦੋ ਖਾਲੀਆਂ ਨੂੰ ਪਾਣੀ ਛੱਡਿਆ ਇੱਕੋ ਮੋਟਰ ਦਾ, ਆਪਾਂ ਮੋਟਰ ਦਾ ਪਾਣੀ ਆ ਜ਼ਿਆਦਾ ਇੱਕ ਖਾਲੀ 'ਚ ਚੱਲਦਾ ਨਹੀਂ। ਤੇ ਨਾਲੇ ਹੁਣ ਚੱਲਦੇ ਆ ਉੱਧਰ ਮੋਟਰ ਤੇ ਮਾਜਰੀ ਦੂਆ ਬੰਦਾ ਲੈ ਕੇ, ਉੱਥੇ ਲਾਈਟ ਆਉਣ ਵਾਲੀ ਆ, ਉਹ ਭਰਦੇ ਆ।